ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ ਆਨ, ਭਾਗ ਅਠਤਾਲੀਵਾਂ। ਸੱਤ-ਅੱਠ ਦਿਨਾਂ ਮਗਰੋਂ ਸਭ ਖੇਤ ਬੱਤਰ ਆਉਣ ਕਰਕੇ ਖੇਤੀਂ ਰੌਣਕ ਹੋ ਗਈ। ਬਹੁਤੇ ਲੋਕ ਭੁੱਲ ਗਏ ਸਨ ਕਿ ਪਿੰਡੋਂ ਬਾਹਰ ਦੇ ਡੇਰੇ ਵਿੱਚ ਅਜੇ ਵੀ ਪੁਲਿਸ ਤੇ ਫ਼ੌਜ ਨੇ ਛਾਉਣੀ ਪਾਈ ਹੋਈ ਸੀ। ਉਹ ਕਿਸੇ ਵੇਲੇ ਵੀ ਪਿੰਡ ਵਿੱਚ ਆ ਕੇ ਪਹਿਲਾਂ ਵਾਂਗ ਹੀ ਕਹਿਰ ਵਰਤਾ ਸਕਦੇ ਸਨ, ਪਰ ਅਜਿਹਾ ਕੁਝ ਤਾਂ ਉਹਨਾਂ ਨਾਲ ਪੀੜ੍ਹੀਆਂ ਤੋਂ ਹੁੰਦਾ ਆਇਆ ਸੀ। ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਵਰਗੇ ਮੁਹਾਵਰੇ ਕਿਸੇ ਲਈ ਓਪਰੇ ਨਹੀਂ ਸਨ। ਪਰ ਜਵਾਨ ਮੁੰਡੇ ਬਜ਼ੁਰਗਾਂ ਅਨੁਸਾਰ ਖੱਦਰ-ਪੋਸ਼ਾਂ ਤੇ ਸਿੱਖੇ-ਸਿਖਾਏ ਅਜਿਹੀਆਂ ਗੱਲਾਂ ਨੂੰ ਨਹੀਂ ਸਨ ਮੰਨਦੇ। ਉਹਨਾਂ ਨੂੰ ਇੰਜ ਅੰਦਰ ਵੜ ਕੇ ਮਰਨ ਨਾਲੋਂ ਦੋ-ਦੋ ਹੱਥ ਕਰਕੇ ਮਰਨ ਦੀ ਉਤੇਜਨਾ ਵਧੇਰੇ ਪ੍ਰਭਾਵਿਤ ਕਰਦੀ ਸੀ। ਪਰ ਬਹੁਤੇ ਇਸ ਜਾਂ ਉਸ ਜਹਾਨ ਤੋਂ ਹੀ ਅਟੰਕ ਸਨ। ਉਹਨਾਂ ਵਿੱਚੋਂ ਹੀ ਪਾਲੇ ਦਾ ਧੰਨਾ ਤੇ ਭੂਰਾ ਡੂੰਡਾ ਸਨ, ਜਿਨ੍ਹਾਂ ਦੇ ਖੇਤਾਂ ਦੀ ਵੱਟ ਸਾਂਝੀ ਸੀ। ਲੋਅ ਪਾਟਣ ਤੋਂ ਪਹਿਲਾਂ ਤੱਕ ਉਹਨਾਂ ਨੇ ਬਹੁਤੀ ਗੱਲਬਾਤ ਨਹੀਂ ਸੀ ਕੀਤੀ, ਪਰ ਸੂਰਜ ਚੜ੍ਹਦੇ ਸਾਰ ਜਦੋਂ ਵੀ ਉਹਨਾਂ ਦੇ ਹਲ ਨੇੜੇ ਆਉਂਦੇ ਤਾਂ ਧੰਨਾ ਭੂਰੇ ਨੂੰ ਕੋਈ ਨਾ ਕੋਈ ਆਰ ਲਾ ਦਿੰਦਾ। ਸੂਰਜ ਹੋਰ ਉੱਚਾ ਹੋਇਆ ਤਾਂ ਉੱਚੀ ਹੋਣ ਕਰਕੇ ਚਿੜੀ ਪਹਿਲਾਂ ਝੋਟੇ ਦੀ ਵੰਨ ਵਰਗੀ ਲੱਗੀ, ਪਰ ਕੁਝ ਚਿਰ ਮਗਰੋਂ ਕੰਡਿਆਲੇ ਝਾੜ ਮੱਲ੍ਹਿਆਂ 'ਤੇ ਬੇਰੀਆਂ ਦੀਆਂ ਰੁੱਖੀਆਂ ਟਾਹਣੀਆਂ ਸੇਲੇ ਤੇ ਟਾਕੂਏ ਦੇ ਫਲ ਦੀਆਂ ਨੋਕਾਂ ਵਰਗੀਆਂ ਲੱਗਣ ਲੱਗ ਪਈਆਂ। ਉਹਨਾਂ ਦੋਹਾਂ ਨੇ ਨੇੜੇ ਆਏ ਹਲ ਰੋਕ ਕੇ ਜਦੋਂ ਪਿੰਡ ਵੱਲ ਵੇਖਿਆ ਤਾਂ ਇੰਜ ਲੱਗਿਆ ਜਿਵੇਂ ਭਿੱਜੇ ਭਾਰੇ ਕੰਬਲ 'ਚ ਵਧਦੀ ਤਪਸ਼ ਨਾਲ ਭਾਫ਼ਾਂ ਨਿਕਲ ਕੇ ਅਸਮਾਨ 'ਚ ਜਾ ਕੇ ਬੱਦਲਾਂ 'ਚ ਰਲ ਰਹੀਆਂ ਹੋਣ। "ਦੇਖ ਓਏ ਡੁੱਡਿਆ, ਛੱਪੜ ਆਲੇ ਬੋਹੜ 'ਤੇ ਪਿੱਪਲ ਦੀਆਂ ਪਪੀਸੀਆਂ ਵੀ ਨਿਕਲ ਆਈਆਂ ਲੱਗਦੀਆਂ, ਚਮਕ ਵੀ ਮਾਰਦੀਆਂ, ਕਿ ਨਹੀਂ?" ਮੁਸਕਰਾਉਣ ਦਾ ਯਤਨ ਕਰਦਿਆਂ ਧੰਨੇ ਨੇ ਪਰਾਣੀ ਮਾਰ ਕੇ ਅੱਧੋ ਰਣੀ ਜੁੱਤੀ 'ਚ ਸਰਵੀ ਮਿੱਟੀ ਝਾੜਦਿਆਂ ਝਾੜਦਿਆਂ ਕਿਹਾ। ਭੂਰੇ ਨੇ ਮਾਤਾ ਦੇ ਦਾਗ਼ਾਂ ਵਾਲੇ ਕਰੂਪ ਚਿਹਰੇ ਦੀ ਖੱਬੀ ਅੱਖ ਦੇ ਫੋਲੇ ਨੂੰ ਪਾਟੀ ਪੱਗ ਦੇ ਕੰਨ 'ਤੇ ਛੱਡੇ ਗਿੱਠ ਕਟੌਰੇ ਨਾਲ ਪਲੋਸਦਿਆਂ ਜਦੋਂ ਛੱਪੜ ਵੱਲ ਦੇਖਿਆ ਤਾਂ ਨਾ ਉਹਨੂੰ ਪਪੀਸੀਆਂ ਦਿਸੀਆਂ ਤੇ ਨਾ ਹੀ ਕਿਸੇ ਚਮਕ ਦਾ ਅਹਿਸਾਸ ਹੋਇਆ। ਸਗੋਂ ਸੱਖਣੀਆਂ ਟਾਹਣੀਆਂ ਦੇ ਗਰੁਫਲੇ ਸੇਹ ਦੇ ਤਕਲਿਆਂ ਵਰਗੇ ਲੱਗਣ ਲੱਗ ਪਏ। ਉਹਨੇ ਖਿੱਝ ਕੇ ਦੋਹਾਂ ਬਲਦਾਂ ਦੇ ਪੁੜਿਆਂ 'ਤੇ ਜ਼ੋਰ ਦੀ ਦੋ-ਤਿੰਨ ਵਾਰ ਪਰਾਣੀ ਮਾਰੀ ਤੇ ਹਥੇਲੀ ਨੂੰ ਸਾਰੇ ਜ਼ੋਰ ਨਾਲ ਦੱਬ ਕੇ ਹਲ ਦੀ ਚੌਂ ਹੋਰ ਡੂੰਘੀ ਧਸਾ ਦਿੱਤੀ। ਬਲਦ ਅੱਠ-ਦਸ ਪਲਾਂਘਾਂ ਕਾਹਲੀ ਨਾਲ ਪੈਰ ਪੁੱਟ ਕੇ ਚੌਂ ਡੂੰਘੀ ਧੱਸਣ ਕਰਕੇ ਮੁੜ ਸਾਰਾ ਜ਼ੋਰ ਲਾਉਂਦੇ ਪਹਿਲਾਂ ਨਾਲੋਂ ਵੀ ਧੀਮੀ ਚਾਲ ਹੋ ਗਏ। "ਓਏ ਕਮਬਖ਼ਤਾ, ਇਹਨਾਂ ਵਿਚਾਰਿਆਂ ਨੂੰ ਬਿੰਦ ਦਮ ਤਾਂ ਦੁਆ ਦੇ। ਆਪ ਤਾਂ ਭਰਜਾਈ ਦੀ ਲੋਰ 'ਚ ਗੇੜੇ ਦੇਈ ਜਾਨਾਂ।"
ਇਹਨਾਂ ਨੇ ਤਾਂ ਕਿਸੇ ਭਰਜਾਈ ਦੀ ਤਿਉੜ ਨਹੀਂ ਪੀਤੀ।" ਪਲ ਵਿੱਚ ਗੱਲ ਕਿੱਥੋਂ ਤੇ ਕਿੱਥੇ ਗਈ ਜਾਂਚ ਕੇ ਡੁੱਡੇ ਨੇ ਬਲਦ ਫੇਰ ਰੋਕ ਲਏ। ਸੱਚੀਂ ਭਰਜਾਈ ਦੀ ਕੋਈ ਗੱਲ ਕਰਨ ਨੂੰ ਜੀਅ ਕਰਦਾ ਸੀ, ਪਰ ਪਤਾ ਨਹੀਂ ਕਿਉਂ ਮੂੰਹ ਕੌੜਾ-ਕੌੜਾ ਹੋ ਗਿਆ ਲੱਗਿਆ। ਸੱਜੇ ਪੈਰ ਦਾ ਪਾਣਾ ਝਾੜਦਾ ਬਲਦਾਂ ਦੇ ਪੁੜਿਆਂ 'ਤੇ ਹੱਥ ਫੇਰਨ ਲੱਗ ਪਿਆ, ਜਿਵੇਂ ਉਹ ਮਾਨੋ ਭਰਜਾਈ ਦੇ ਮੌਰ ਹੋਣ। "ਧੰਨਿਆ ਬਾਈ, ਇਹ ਗੱਲ ਐ।" ਉਹ ਹੇਠਲੇ ਬਲਦ ਦੇ ਪੱਟ ਤੋਂ ਪਰਾਣੀ ਨਾਲ ਸਲਾਬਾ ਜਿਹਾ ਗੋਹਾ ਖੁਰਚਦਿਆਂ ਅੱਧ-ਸੁਰਤੀ ਵਿੱਚ ਬੋਲਿਆ, "ਆਪਾਂ ਭਰਜਾਈ ਦੀ ਕਾਣ ਨਹੀਂ ਜਾਂਦੇ। ਹੈਂ ਭੈਣ ਮਰਾਉਂਦਿਆ ਸਿਆਪਾ, ਆਪਦੀ ਮਾਰ ਕੇ ਖਾਵਾਂਗੇ, ਕਿਸੇ ਸਾਲੇ ਦੀ ਈਨ ਨਹੀਂ ਮੰਨਣੀ।" ਭੂਰਾ ਉਸੇ ਤਰ੍ਹਾਂ ਬੇਧਿਆਨਾ ਬਲਦਾਂ ਦੇ ਗਿੱਟਿਆਂ-ਗੋਡਿਆਂ ਤੇ ਖੁੱਚਾਂ-ਪੱਟਾਂ 'ਤੇ ਲੱਗਿਆ ਗੋਹਾ-ਮਿੱਟੀ ਪਰਾਣੀ ਨਾਲ ਖੁਰਚਦਾ ਰਿਹਾ, ਪਰ ਉਹ ਜਿਵੇਂ ਧੰਨੇ ਦੀ ਗੱਲ ਹੀ ਭੁੱਲ ਗਿਆ। ਗੱਲ ਹੋਰ ਪਾਸੇ ਮੋੜਦਾ ਬੋਲਿਆ। "ਘਰੇ ਬਥੇਰਾ ਹੈ ਧੰਨਿਆ, ਲੈ ਨੀਰੇ-ਚਾਰੇ ਬਿਨਾਂ ਬਲਦਾਂ ਦੀ ਸੱਤਿਆ ਨਿਕਲੀ ਪਈ ਐ, ਤੁਰਦਿਆਂ ਦੀਆਂ ਲੱਤਾਂ ਕੰਬਦੀਆਂ ਸਹੁਰਿਆਂ ਦੀਆਂ। ਐਂ ਹੇਠਲਾ ਪਤਾ ਨਹੀਂ ਰੀਣ ਆਲੀ ਕਿ ਮਿੱਟੀ ਆਲੀ ਤੂੜੀ ਖਾ ਗਿਆ, ਇਹ ਪੈਰ ਹੀ ਨਹੀਂ ਪੱਟਦਾ। ਕਲੰਦਰੀਆਂ ਮੇਰਾ ਪੈਰ ਮੇਰਾ ਪੈਰੀਂ ਪੈਣਾ ਕੁੱਤੇ ਹੀ ਗਵਾ ਗਏ। ਇਹ ਗੱਲ ਕਿੱਧਰ ਨੂੰ ਗਈ ਓਏ?" "ਨਹੀਂ ਬਾਈ, ਉਹ ਗੱਲ ਹੋਰ ਐ।" ਭੂਰਾ ਸਿਆਣਿਆਂ ਵਾਂਗ ਬੋਲਿਆ ਤੇ ਪਰਾਣੀ ਮਾਰ ਕੇ ਬਲਦ ਤੋਰ ਲਏ। ਧੰਨੇ ਨੇ ਵੀ ਪੱਗ ਦੇ ਲੜ ਨਾਲ ਮੁੱਛਾਂ ਤੇ ਦਾੜ੍ਹੀ ਪਲੋਸਦਿਆਂ ਬਲਦਾਂ ਨੂੰ ਟਿੱਚਕਰੀ ਮਾਰੀ ਤੇ ਦਸ ਕਰਮਾਂ ਪਿੱਛੋਂ ਉਹ ਦੋਵੇਂ ਇੱਕ ਦੂਜੇ ਤੋਂ ਬਹੁਤ ਵਿੱਥ ਪਾ ਗਏ। ਧੰਨਾ ਮੁੜ-ਮੁੜ ਛੱਪੜ ਵਾਲੇ ਪਿੱਪਲਾਂ ਵੱਲ ਝਾਕਦਾ ਰਿਹਾ, ਪਰ ਕਿਸੇ ਖੁਸ਼ੀ ਦਾ ਅਹਿਸਾਸ ਨਹੀਂ ਸੀ ਹੋ ਰਿਹਾ, ਜੋ ਉਹ ਕਰਨਾ ਚਾਹੁੰਦਾ ਸੀ। ਜਦੋਂ ਭੂਰੇ ਦੇ ਭਤੀਜਾ ਚੰਦਾ ਤੇ ਧੰਨੇ ਦਾ ਮੁੰਡਾ ਮੱਗੋ ਰੋਟੀ ਲੈ ਕੇ ਆਏ ਤਾਂ ਸੂਰਜ ਦੀ ਤਪਸ਼ ਨਾਲ ਧਰਤੀ ਭਾਫ਼ਾਂ ਛੱਡਣ ਲੱਗ ਪਈ ਸੀ। ਭੂਰੇ ਦੇ ਅੰਦਰ ਖੋਹ ਪਈ ਜਾਂਦੀ ਸੀ। ਉਹ ਹਲ ਛੱਡ ਕੇ ਆਪਣੀ ਸੋਟੀ ਦੇ ਸਹਾਰੇ ਧੰਨੇ ਕੀ ਵੱਟ ਨਾਲ ਲੱਗਦੀ ਨਿਪੱਤਰੀ ਟਾਹਲੀ ਹੇਠ ਆ ਬੈਠਾ ਤੇ ਦੂਰੋਂ ਚੰਦੇ ਵੱਲ ਘੂਰ-ਘੂਰ ਝਾਕਦਾ ਇੰਜ ਲੱਗਿਆ ਜਿਵੇਂ ਉਹਦੇ ਕੋਲ ਆਉਂਦਿਆਂ ਸੋਟੀ ਨਾਲ ਉਹਦੀਆਂ ਲੱਤਾਂ ਤੋੜ ਦੇਵੇਗਾ। ਮੁੰਡੇ ਨੇ ਵੀ ਉਹਦੇ ਤਿਉਰ ਤਾੜ ਲਏ। ਉਹ ਇੱਕ ਹੱਥ 'ਤੇ ਰੋਟੀ ਵਾਲਾ ਪੌਣਾ ਧਰੀ ਤੇ ਦੂਜੇ ਨਾਲ ਜੂੜੇ ਦੀ ਮੀਢੀ ਨੂੰ ਮੁੜ-ਮੁੜ ਇੰਜ ਵਲ੍ਹੇਟਦਾ ਤੁਰਿਆ ਆਉਂਦਾ ਸੀ, ਜਿਵੇਂ ਭੂਰੇ ਤੋਂ ਡਰਦੇ ਦੀ ਜੂੜੀ ਆਪੇ ਖੁੱਲ੍ਹ ਜਾਂਦੀ ਹੋਵੇ। ਧੰਨੇ ਦੇ ਮੁੰਡੇ ਨੇ ਪਾਣੀ ਦੀ ਮੱਘੀ ਤੇ ਉਹਦੇ ਉੱਤੇ ਰੋਟੀਆਂ ਵਾਲਾ ਪੌਣਾ ਰੱਖਿਆ ਹੋਇਆ ਸੀ। ਉਹ ਦੋਵੇਂ ਜਦੋਂ ਟਾਹਲੀ ਹੇਠ ਆਏ ਤਾਂ ਧੰਨਾ ਵੀ ਹਲ ਛੱਡ ਕੇ ਆਉਂਦਾ ਡਰੇ-ਸਹਿਮੇ ਚੰਦੇ ਨੂੰ ਪੁੱਛਣ ਲੱਗ ਪਿਆ, "ਚੰਦਿਆ, ਆਪਦੇ ਚਾਚੇ ਆਸਤੇ ਸ਼ੱਕਰ-ਘਿਓ ਲਿਆਇਆਂ ਕਿ ਗੰਢਿਆਂ ਦੀ ਚਟਣੀ ਐ?" ਭੂਰੇ ਵੱਲ ਤੱਕਦੇ ਮੁੰਡੇ ਦੀਆਂ ਲੱਤਾਂ ਕੰਬਣ ਲੱਗ ਪਈਆਂ, ਬੋਲਿਆ ਨਹੀਂ ਗਿਆ। ਜਦੋਂ ਉਹਨੇ ਭੂਰੇ ਮੂਹਰੇ ਰੋਟੀਆਂ ਵਾਲਾ ਪੋਣਾ ਰੱਖਿਆ ਤਾਂ ਉਹ ਪੋਣੇ ਦੀ ਗੰਢ ਖੋਲ੍ਹਣ ਦੀ ਥਾਂ ਗਹਿਰੀਆਂ ਅੱਖਾਂ ਨਾਲ ਮੁੰਡੇ ਵੱਲ ਹੀ ਝਾਕੀ ਗਿਆ। ਇਸੇ ਕਰਕੇ ਚੰਦਾ ਡਰਦਾ ਸੋਟੀ ਦੀ ਮਾਰ ਤੋਂ ਪਿਛਾਂਹ ਹੋ ਕੇ ਖੜੋਤਾ, ਆਸੇ-ਪਾਸੇ ਝਾਕਦਾ ਰਿਹਾ। ਕੁਝ ਚਿਰ ਮਗਰੋਂ ਧੰਨੇ ਨੇ ਪੋਣੇ ਦੀ ਗੰਢ ਖੋਲ੍ਹੀ ਤਾਂ ਚਾਰ ਰੋਟੀਆਂ ਦੇ ਹੇਠ ਭਰਤ ਦੇ ਕੌਲੇ ਵਿੱਚ ਛੋਲਿਆਂ ਦੀ ਦਾਲ ਸੀ। ਰੋਟੀਆਂ ਵਿਚਾਲੇ ਵਿਚਾਲੇ ਭੰਨ ਕੇ ਗੰਢਾ ਵੀ ਰੱਖਿਆ ਹੋਇਆ ਸੀ। ਉਹ ਭੂਰੇ ਨੂੰ ਕੋਈ ਮਖੌਲ ਕਰਨਾ ਚਾਹੁੰਦਾ ਸੀ, ਪਰ ਉਹਦੇ ਤਿਉਰ ਦੇਖ ਕੇ ਚੁੱਪ ਰਿਹਾ। ਭੂਰੇ ਨੇ ਵੀ ਜਦੋਂ ਪੋਣੇ ਦੀ ਗੰਢ ਖੋਲ੍ਹੀ ਤਾਂ ਦਾਲ ਦੀ ਥਾਂ ਤਿੰਨ ਰੋਟੀਆਂ ਵਿੱਚ ਦਾਲ ਦੀ ਥਾਂ ਤਿੰਨ ਰੋਟੀਆਂ ਵਿੱਚ ਅਚਾਰ ਦੀਆਂ ਦੋ ਮਿਰਚਾਂ ਤੇ ਪੰਜ-ਸੱਤ ਡੇਲੇ ਸਨ। ਉਹਨੇ ਤਿੰਨੇ ਰੋਟੀਆਂ ਖੱਬੇ ਹੱਥ 'ਤੇ ਰੱਖ ਕੇ ਡੇਲੇ ਤੇ ਮਿਰਚਾਂ ਭੁੰਜੇ ਸੁੱਟ ਦਿੱਤੀਆਂ ਤੇ ਅਣਚੋਪੜੀਆਂ ਰੋਟੀਆਂ ਦੇ ਵੱਡੇ-ਵੱਡੇ ਬੁਰਕ ਚੱਬਣ ਲੱਗ ਪਿਆ। "ਓਏ ਤੂਤਿਆ, ਐਵੇਂ ਐਵੇਂ ਆਵਦਾ ਅੰਦਰ ਨਾ ਸਾੜ। ਆ ਮੇਰੇ ਆਲੇ ਕੌਲੇ 'ਚ ਦਾਲ ਨਾਲ ਲਬੇੜ ਕੇ ਖਾ ਲੈ। ਜੇ ਰੁੱਖੀ ਬੁਰਕੀ ਸੰਘ 'ਚ ਫਸ ਗਈ ਤਾਂ ਹੋਰ ਨਾ ਹੋਰ ਕੋਈ ਸਿਆਪਾ ਖੜ੍ਹਾ ਕਰ ਦੀਂ।" ਰਤਾ ਹੱਸਦਿਆਂ ਧੰਨੇ ਨੇ ਦਾਲ ਵਾਲਾ ਕੌਲਾ ਉਸ ਵੱਲ ਖਿਸਕਾ ਦਿੱਤਾ, ਪਰ ਭੂਰਾ ਦਾਲ ਵੱਲ ਝਾਕਿਆ ਵੀ ਨਹੀਂ। ਧੰਨੇ ਨੂੰ ਬਹੁਤੀ ਹੈਰਾਨੀ ਇਸ ਗੱਲ ਦੀ ਸੀ ਕਿ ਭੂਰੇ ਨੇ ਤਿੰਨੇ ਰੋਟੀਆਂ ਵੱਡੇ-ਵੱਡੇ ਬੁਰਕਾਂ 'ਚ ਨਿਘਾਰ ਕੇ ਬਿਨਾਂ ਲੱਸੀ-ਪਾਣੀ ਪੀਤੇ ਉੱਠ ਕੇ ਹਲ ਜਾ ਫੜਿਆ। ਧੰਨੇ ਨੇ ਕਈ ਵਾਜਾਂ ਮਾਰੀਆਂ, ਪਰ ਉਹ ਪਿਛਾਂਹ ਮੁੜ ਕੇ ਨਾ ਝਾਕਿਆ। ਅਖ਼ੀਰ ਉਹਨੇ ਦਾਲ ਵਾਲਾ ਕੌਲਾ ਪਾਣੀ ਦਾ ਭਰ ਕੇ ਮੁੰਡੇ ਦੇ ਹੱਥ ਭੇਜਿਆ, ਪਰ ਭੂਰੇ ਨੇ ਇੰਨੇ ਜ਼ੋਰ ਦੀ ਹੱਥ ਮਾਰਿਆ ਕਿ ਕੌਲਾ ਦੂਰ ਜਾ ਡਿੱਗਿਆ। ਧੰਨੇ ਦੇ ਮੁੰਡੇ ਨੇ ਕੌਲਾ ਚੁੱਕ ਕੇ ਘੂਰੀ ਵੱਟਦਿਆਂ ਭੂਰੇ ਵੱਲ ਦੇਖਿਆ, ਪਰ ਉਹ ਬਲਦਾਂ ਦੇ ਪੁੜਿਆਂ 'ਤੇ ਬੇਰਹਿਮੀ ਨਾਲ ਪ੍ਰਾਣੀਆਂ ਮਾਰਦਾ ਹੋਰ ਜ਼ੋਰ ਨਾਲ ਦੱਬੀ ਗਿਆ। ਧੰਨਾ ਦੂਰ ਹੋਣ ਕਰਕੇ ਕੁਝ ਕਹਿ ਨਹੀਂ ਸੀ ਸਕਦਾ, ਪਰ ਉਹਨੂੰ ਗੁੱਸਾ ਵੀ ਆ ਰਿਹਾ ਸੀ ਤੇ ਕੁਝ ਡਰ ਵੀ ਸੀ ਕਿ ਟੁੰਡੇ ਤੋਂ ਜੋ ਹਥੀਲੀ ਪੂਰੀ ਨਾ ਦੱਬੀ ਗਈ ਤਾਂ ਕਿਸੇ ਬਲਦ ਦਾ ਖੁਰ, ਗਿੱਟਾ ਚੌਣ ਨਾਲ ਡੰਗਿਆ ਗਿਆ ਤਾਂ ਜਾ ਜਾਂਦੀ ਹੋ ਜਾਵੇਗੀ। ਜੇ ਬਲਦ ਦੇ ਸੱਟ ਵੱਜੀ ਤਾਂ ਉਹ ਹਲ ਜੋੜਨ ਜੋਗਾ ਨਾ ਰਿਹਾ ਤਾਂ ਖੇਤ ਵਾਹਿਆ ਬੀਜਿਆ ਨਹੀਂ ਜਾਣਾ। ਭੂਰੇ ਦਾ ਭਰਾ ਗੁੱਸੇਖੋਰ ਸੀ। ਪਹਿਲਾਂ ਉਹ ਗਾਲ੍ਹਾਂ ਕੱਢੇਗਾ, ਫਿਰ ਡੇਲਿਆਂ ਤੇ ਮਿਰਚਾਂ ਦੇ ਅਚਾਰ ਨਾਲ ਅਣਚੋਪੜੀਆਂ ਰੋਟੀਆਂ ਭੇਜਣ ਵਾਲੀ ਭੂਰੇ ਦੀ ਭਰਜਾਈ 'ਤੇ ਛੱਤਣੀ ਚੜ੍ਹ ਜਾਣਾ ਸੀ। ਭੂਰੇ ਦਾ ਫੇਰ ਕੀ ਬਣੂ? ਦੁਪਹਿਰੇ ਜਦੋਂ ਦਮ ਦਿਵਾਉਣ ਲਈ ਉਹਨਾਂ ਨੇ ਚਾਰੇ ਬਲਦ ਧੰਨੇ ਕੇ ਖੇਤ ਵੱਲ ਟਾਹਲੀ ਹੇਠ ਲੈ ਆਂਦੇ ਤਾਂ ਬਲਦ ਟਾਹਲੀ ਦੁਆਲੇ ਕੱਚੀਆਂ ਇੱਟਾਂ ਲਾ ਕੇ ਬਣਾਈ, ਪਰ ਮੀਂਹ ਨਾਲ ਢਹਿ ਗਈ ਖੁਰਲੀ ਵਿੱਚ ਸਲਾਬੀ ਤੇ ਮੁਸ਼ਕੀ ਤੂੜੀ ਨੂੰ ਹੀ ਬੂਥਾਂ ਨਾਲ ਇੱਧਰ-ਉੱਧਰ ਖਿੰਡਾ ਕੇ ਦਮ ਲੈਣ ਲਈ ਬੈਠ ਗਏ। ਧੰਨਾ ਭੂਰੇ ਨੂੰ ਉਹਦੀ ਭਰਜਾਈ ਦੀਆਂ ਪੁੱਠੀਆਂ-ਸਿੱਧੀਆਂ ਸੁਣਾ ਕੇ ਖਿਝਾਉਣ ਤੇ ਬਰਚਾਉਣ ਲੱਗ ਪਿਆ, ਪਰ ਭੂਰਾ ਘੁੱਟਿਆ-ਵੱਟਿਆ। ਟਾਹਲੀ ਨਾਲ ਢੋਅ ਲਾ ਕੇ ਸੱਖਣੀਆਂ ਟਾਹਣੀਆਂ ਵਿੱਚੋਂ ਛਣ ਕੇ ਆਉਂਦੀ ਧੁੱਪ ਵੱਲ ਇੰਜ ਝਾਕੀ ਗਿਆ, ਜਿਵੇਂ ਉਹ ਬੋਲਾ ਹੋਵੇ। "ਡੁੱਡਿਆ, ਅੱਜ ਤਾਂ ਭਰਜਾਈ ਦੀ ਗੱਲ 'ਤੇ ਵੀ ਤੂੰ ਕੁਸ਼ ਨਹੀਂ ਬੋਲਦਾ, ਕੀ ਗੱਲ, ਯਾਰੀ ਟੁੱਟ ਗਈ? ਜੇ ਟੁੱਟ ਵੀ ਗਈ ਤਾਂ ਉਹਨੂੰ ਇਹ ਤੁਕ ਸੁਣਾ ਦੇਈਂ, ਯਾਰੀ ਤੋੜ ਕੇ ਚੁੱਲ੍ਹੇ ਮੂਹਰੇ ਬਹਿ ਗਈ, ਫੇਰ ਕੀ ਤੂੰ ਰੱਬ ਬਣ ਗਈ ਹੈਂ? ਕੀ ਕਹਿੰਦੈਂ?" ਪਰ ਭੂਰਾ ਫਿਰ ਵੀ ਚੁੱਪ ਸੀ। "ਵਿਚਲੀ ਗੱਲ ਕੀ ਐ ਡੁੱਡਿਆ? ਕੁਸ਼ ਤਾਂ ਫੁੱਟ, ਮੂੰਹ 'ਚ ਸਿਉਣਾ ਤਾਂ ਨਹੀਂ ਪਾਇਆ?" "ਗੱਲ ਐ ਉਸ ਕੁੱਤੀ ਦੀ, ਫਲਾਣ ਥੋਕ।"
ਕਾਲੇ ਕੁੱਤੇ ਨੂੰ ਤਾਂ ਇੱਕ ਪਾਸਿਓਂ ਚੰਗੀ ਤਰ੍ਹਾਂ ਰਾੜ੍ਹ ਕੇ ਤੇਲ ਨਾਲ ਚੋਪੜ ਕੇ ਰੋਟੀ ਪਾਉਂਦੀ ਐ, ਪੁੱਤਾਂ ਦੀਆਂ ਜੋੜੀਆਂ ਭਾਲਦੀ ਐ। ਉਹਦਾ ਬੇੜਾ ਗਰਕੂ, ਭੂਰੇ ਨਾਲੋਂ ਕੁੱਤੇ ਕੁੱਤੇ ਹੀ ਚੰਗੇ ਐ ਚੰਗੇ ਹੋ ਗਏ ਜਿਹੜਿਆਂ ਤੋਂ ਪੁੱਤ ਭਾਲਦੀ ਐ। ਸਾਲੀ ਸੂਰੀ ਜਿਵੇਂ ਕੱਠੇ ਸੱਤ-ਅੱਠ ਜੰਮੂ। ਧੰਨਾ ਤਾਂ ਉੱਚੀ ਹੱਸ ਪਿਆ, ਪਰ ਭੂਰਾ ਹਰਖਿਆ ਸਾਫ਼ੇ ਦੇ ਲੜ ਨਾਲ ਹੋਲੇ ਵਾਲੀ ਅੱਖ ਪਲੋਸਦਾ ਰਿਹਾ। ਫਿਰ ਅਗਲੇ ਦਿਨ ਹੀ ਸਾਰੇ ਪਿੰਡ 'ਚ ਕੰਨੋ-ਕੰਨੀ ਪਹੁੰਚੀ ਇਹ ਖ਼ਬਰ ਸੁਣ ਕੇ ਸਭ ਨੂੰ ਹੈਰਾਨੀ ਹੋਈ ਕਿ ਭੂਰਾ ਪਤਾ ਨਹੀਂ ਕਿੱਧਰ ਛਿਤਮ ਹੋ ਗਿਆ ਸੀ। ਧੰਨਵਾਦ।